ਸ਼ਿਵ ਸੇਨਾ ਬਾਲ ਠਾਕਰੇ ਦੇ ਵੱਲੋਂ ਵਾਈਸ ਪ੍ਰਧਾਨ ਸੁਮਿਤ ਕੁਮਾਰ ਦੀ ਅਗਵਾਈ ਦੇ ਵਿੱਚ ਸ਼ਹਿਰ ਦੀਨਾਨਗਰ ਰਾਸ਼ਟਰੀ ਮਾਰਗ ਤੇ ਪਾਕਿਸਤਾਨ ਦਾ ਝੰਡਾ ਫੂਕ ਕੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਸ਼ਿਵ ਸੈਨਿਕਾਂ ਦੇ ਵੱਲੋਂ ਪਾਕਿਸਤਾਨ ਆਰਮੀ ਮੁਰਦਾਬਾਦ, ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਮੁਰਦਾਬਾਦ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਇਸ ਤੋਂ ਪਹਿਲਾਂ ਪਾਕਿਸਤਾਨ ਆਰਮੀ ਅਤੇ ਅੱਤਵਾਦੀਆਂ ਦੇ ਹੱਥੋਂ ਸ਼ਹੀਦ ਹੋਏ ਭਾਰਤ ਮਾਤਾ ਦੇ ਸਪੂਤਾਂ ਨੂੰ 2 ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਿਟੀ ਪ੍ਰਧਾਨ ਅਜੇ ਕੁਮਾਰ ਸ਼ਾਮਿਲ ਹੋਏ।
ਪਿਛਲੀ ਦਿਨੀ ਜਿਹੜੀ ਸਾਡੇ ਦੋ ਸੈਨਿਕਾਂ ਦਾ ਸਿਰ ਕਲਮ ਕੀਤਾ, ਇਹ ਬਹੁਤ ਹੀ ਨਿੰਦਨੀ ਘਟਨਾ ਹੈ। ਸਾਡੀ ਪਾਰਟੀ ਇਸ ਘਟਨਾ ਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦੀ ਹੈ। ਇਹ ਅਮਾਨਵੀ ਘਟਨਾ ਜਿਹੜੀ ਪਾਕਿਸਤਾਨ ਦੇ ਸੈਨਿਕਾਂ ਨੇ ਕੀਤੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡੀ ਕੇਂਦਰ ਸਰਕਾਰ ਅੱਗੇ ਮੰਗ ਹੈ ਕਿ ਪਾਕਿਸਤਾਨ ਦਾ ਜਵਾਬ ਉਸੇ ਭਾਸ਼ਾ ਵਿੱਚ ਦੇਣਾ ਚਾਹੀਦਾ। ਜਦੋਂ ਬੀਜੇਪੀ ਓਪੋਜੀਸ਼ਨ ਵਿੱਚ ਸੀ ਤੇ ਬੀਜੇਪੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਸੀ, ਉਹ ਬਹੁਤ ਹੀ ਬਿਆਨ ਦਿੰਦੇ ਸੀ ਕਿ ਇਹ ਪਾਕਿਸਤਾਨ ਇੱਕ ਸਿਰ ਕਲਮ ਕਰੇਗਾ ਸਾਡੇ ਸੈਨਿਕਾਂ ਦਾ ਤੇ ਅਸੀਂ 10 ਕਰਾਂਗੇ। ਅੱਜ ਉਹ ਮੋਦੀ ਸਾਹਿਬ ਦੇ ਬਿਆਨ ਕਿੱਥੇ ਗਏ? ਇਹੀ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ, ਸਾਡੀ ਆਰਮੀ ਦਾ ਮਨੋਬਲ ਡਿਗਾਉਂਦੀਆਂ ਨੇ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਆਰ ਪਾਰ ਦੀ ਲੜਾਈ ਸ਼ੁਰੂ ਕਰ ਦੇਣੀ ਚਾਹੀਦੀ ਆ। ਇੱਕ ਵਾਰੀ ਜੰਗ ਦਾ ਐਲਾਨ ਕਰ ਦੇਣਾ ਚਾਹੀਦਾ ਕਿ ਜਿਸ ਦੇ ਨਾਲ ਸਾਡੀ ਇਹ ਬਾਰ-ਬਾਰ ਸਾਡੇ ਸੈਨਿਕਾਂ ਦਾ ਅਪਮਾਨ ਹੋ ਰਿਹਾ, ਬੰਦ ਹੋਵੇ। ਤੇ ਬਾਕੀ ਅਸੀਂ ਆਪਣੇ ਜਿਹੜੇ ਸੈਨਿਕਾਂ ਦਾ ਸ਼ਹੀਦ ਹੋਏ ਹਨ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਆਪਣੀ ਪਾਰਟੀ।
ਅੱਜ ਦਾ ਪਾਕਿਸਤਾਨ ਦਾ ਝੰਡਾ ਫੂਕਿਆ, ਉਹਨਾਂ ਦੀ ਆਰਮੀ ਦੇ ਖਿਲਾਫ ਹੈ ਤੇ ਸਾਡੇ ਜਿਹੜੇ ਹਿੰਦੁਸਤਾਨ ਦੇ ਸ਼ਹੀਦ ਸੈਨਿਕ ਹੈ, ਉਹਨਾਂ ਦੇ ਪ੍ਰਤੀ ਅਸੀਂ ਸੰਵੇਦਨਾ ਪ੍ਰਗਟ ਕਰਦੇ ਹਾਂ। ਤੇ ਜਿਹੜੀ ਬੀਜੇਪੀ Government ਜਦੋਂ ਵਿਪਕਸ਼ 'ਚ ਸੀ, ਉਦੋਂ ਤਾਂ ਕਹਿੰਦੀ ਸੀ ਕਿ ਇੱਕ ਦੇ ਸਿਰ ਦੇ ਬਦਲੇ 10 ਸਰ ਲਿਆਣੇ ਆ, ਤੇ ਹੁਣ ਉਹਨਾਂ ਨੂੰ ਲਵ ਲੈਟਰ ਲਿਖਣਾ ਬੰਦ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਉਸੇ ਦੇ ਭਾਸ਼ਾ ਦੇ ਨਾਲ ਜਵਾਬ ਦੇਣਾ ਚਾਹੀਦਾ। ਤੇ ਹੁਣ ਉਹ ਕੇਂਦਰ ਸਰਕਾਰ ਸੁੱਤੀ ਪਈ ਹੈ, ਉਹਨੂੰ ਜਾਗਣਾ ਚਾਹੀਦਾ ਹੈ। ਬਾਰ-ਬਾਰ ਇੱਕ ਉਹਨਾਂ ਦੇ ਰਾਜ ਦੇ ਵਿੱਚ 4-5 ਵਾਰੀ ਇਦਾਂ ਦਾ ਹੋ ਗਿਆ ਚਾਂਸ ਕਿ ਬਾਰ-ਬਾਰ ਸਾਡੇ ਸ਼ਹੀਦ ਸੈਨਿਕਾਂ ਦਾ ਅਪਮਾਨ ਹੁੰਦਾ ਹੈ, ਕਦੀ ਪੱਥਰਬਾਜ਼, ਕਦੀ ਸਾਨੂੰ ਸੈਨਿਕਾਂ ਨੂੰ ਤੰਗ ਕਰਦੇ ਆ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.